ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸੂਬੇ ਭਰ ਦੇ ਵਿੱਚ ਪਏ ਬਰਸਾਤੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਹ ਮੀਂਹ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ। ਗੜਸ਼ੰਕਰ ਦੇ ਪਿੰਡ ਪਾਲੇਵਾਲ ਵਿੱਚ ਮੀਂਹ ਦੇ ਕਾਰਨ ਪਿੰਡ ਦੇ ਛੱਪੜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾਣ ਦੇ ਕਾਰਨ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ ਅਤੇ ਇਸ ਗੰਦੇ ਪਾਣੀ ਦੇ ਕਾਰਨ ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗਣ ਦਾ ਖਦਸ਼ਾ ਬਣਿਆ ਹੋਇਆ ਹੈ, ਜਿਸ ਦੇ ਕਾਰਨ ਲੋਕਾਂ ਦਾ ਸਰਕਾਰ ਦੇ ਖਿਲਾਫ ਵੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਵਾਸੀਆਂ ਨੇ ਆਪਣੀ ਹੱਡਬੀਤੀ ਬਿਆਨ ਕਰਦੇ ਹੋਏ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਸਮੇਂ ਦੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੇ ਵੋਟਾਂ ਹਾਸਿਲ ਕਰਨ ਤੋਂ ਬਾਅਦ ਉਹਨਾਂ ਦੀ ਸਾਰ ਨਹੀਂ ਲਈ ਅਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਵੀ ਉਹਨਾਂ ਦੇ ਪਿੰਡ ਦੀ ਸਮੱਸਿਆ ਦਾ ਹੱਲ ਨਹੀਂ ਕਰ ਸਕਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਇਸ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਸਰਕਾਰ ਦੇ ਨਾਲ ਸੰਬੰਧਿਤ ਵਿਭਾਗ ਦੇ ਧਿਆਨ ਦੇ ਵਿੱਚ ਵੀ ਲੈ ਕੇ ਆਏ, ਪਰੰਤੂ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਹੋ ਪਾਇਆ। ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ, ਉੱਥੇ ਹੀ ਇਸ ਪਾਣੀ ਦੇ ਨਾਲ ਉਹਨਾਂ ਦੇ ਘਰਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਹੈ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸੁਦੇਸ਼ ਕੁਮਾਰੀ ਮੇਰਾ ਨਾਂ ਹੈ ਜੀ, ਪਿੰਡ ਮੇਰਾ ਪਾਲੇ ਵਾਲਾ ਹੈ। ਅਸੀਂ ਵੀਹਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਪਾਣੀ ਸਾਡੇ ਅੰਦਰ ਹੀ ਵੀ ਪਾਣੀ ਵੜਿਆ, ਬਹੁਤ ਵਾਰ ਵੜਿਆ, ਬਹੁਤ ਵਾਰ ਸਰਕਾਰਾਂ ਨਵੀਆਂ ਤੇ ਨਵੀਆਂ ਆਈ ਜਾਂਦੀਆਂ, ਜਾਈ ਜਾਂਦੀਆਂ, ਆਈ ਜਾਂਦੀਆਂ। ਇੱਕ ਕਹਿੰਦਾ ਮੈਂ ਹੱਲ ਕਰੂੰਗਾ, ਦੂਜਾ ਆਉਂਦਾ ਉਹ ਕਹਿੰਦਾ ਮੈਂ ਇਹ ਸਾਰੀ ਸਫਾਈ ਕਰਾ ਕੇ ਐਨ ਹੱਲ ਕਰ ਦਊਂਗਾ। ਵੋਟਾਂ ਲੈ ਕੇ ਚੱਲ ਜਾਂਦੇ, ਮੁੜ ਕੇ ਕੌਣ ਆਉਂਦਾ ਇੱਥੇ? ਅੱਜ ਤੱਕ ਕੋਈ ਨਹੀਂ ਆਇਆ। ਤੇ ਇੱਕ ਵਾਰੀ ਹੁਸ਼ਿਆਰਪੁਰ ਗਏ ਤੇ ਅੱਜ ਤੋਂ ਦਸ ਦਸ ਸਾਲ ਪਹਿਲਾਂ ਦੀ ਗੱਲ ਹੈ, ਉੱਥੋਂ ਆਈ ਤੀ ਮੈਡਮ, ਉਹ ਮੈਡਮ ਸਾਰਾ ਕੰਮ ਕਰਵਾ ਕੇ ਗਈ ਤੀ ਤਸੱਲੀ ਨਾਲ, ਕੱਲਿਆਂ ਕੱਲਿਆਂ ਤੋਂ ਲਿਖਾ ਕੇ ਲਿਆ ਔਰ ਕੰਧਾਂ ਵੀ ਦਵਾ ਕੇ ਗਈ, ਮੋਗੇ ਵੀ ਕਢਾ ਕੇ ਗਈ। ਉਸ ਵੇਲੇ ਮੋਗੇ ਵਾਲੇ ਨੇ ਕਿਹਾ ਵੀ ਠੀਕ ਆ, ਅਸੀਂ ਮੋਗੇ ਖੋਲਾਂਗੇ। ਅੱਜ ਮੋਗੇ ਵਾਲੇ ਮਾਲਕ ਆਪ ਬਣ ਗਏ ਵੀ। ਅਗਲੇ ਕਹਿੰਦੇ ਸਾਨੂੰ, ਕਹਿੰਦੇ ਤੁਸੀਂ ਉੱਥੇ ਜ਼ਮੀਨਾਂ ਦਿੱਤੀਆਂ ਵਾ ਜਿੱਥੇ ਤੁਸੀਂ ਬੋਲਦੇ ਆ ਕੇ, ਅਗਲੇ ਸਾਨੂੰ ਬੋਲਣ ਨਹੀਂ ਦਿੰਦੇ। ਅਗਲੇ ਕਹਿੰਦੇ ਤੁਸੀਂ ਪਲਾਟ ਦਿੱਤੇ ਵੇ ਆ। ਅਗਰ ਦੋ ਚਾਰ ਘੰਟੇ ਮੋਗੇ ਖੁੱਲ ਜਾਣ ਨਾ, ਪਾਣੀ ਸਾਰਾ ਨਿਕਲ ਜਾਂਦਾ, ਪਾਣੀ ਇੰਨਾ ਵੀ ਨਹੀਂ ਰਹੂਗਾ। ਜਦ ਤੱਕ ਕੁਛ ਨਹੀਂ ਬਣਦਾ, ਜਦ ਤੱਕ ਮੋਗੇ ਹੀ ਖਲਾਓ ਆ ਕੇ।
ਸਰਕਾਰ ਤੋਂ ਧਿਆਨ 'ਚ ਨਹੀਂ ਲੈ ਕੇ ਆਈ ਗੱਲ ਇਹ ਸਰਕਾਰ ਦੇ ਨੁਮਾਇੰਦੇ?
ਸਭਨਾਂ ਕੋਲ ਗਏ, ਕਿਹੜਾ ਨਹੀਂ ਹੈ ਜਿਹਦੇ ਕੋਲ ਅਸੀਂ ਗਏ ਨਹੀਂ। ਕੱਲ੍ਹ ਪਰਸੋਂ ਮੈਂ ਰੋੜੀ ਦੇ ਦਫ਼ਤਰ ਗਈ ਜੀ, ਪਰਸੋਂ ਕਹਿੰਦੇ ਵੀਰਵਾਰ ਉਹਦਾ ਖ- ਦਫ਼ਤਰ ਖੁੱਲ੍ਹਾ ਰਹਿੰਦਾ। ਜਦੋਂ ਮੈਂ ਬਾਰਾਂ ਵਜੇ ਪਹੁੰਚੀ, ਕਹਿੰਦੇ ਜੀ ਕਚਹਿਰੀਆਂ ਗੈਸਟ ਹਾਊਸ ਬਣਿਆ ਵਾ, ਉੱਥੇ ਜਾਓ। ਮੈਂ ਵਾਪਸ ਆ ਗਈ। ਮੈਂ ਕੱਲੀ ਜਨਾਨੀ ਕਿੱਥੇ ਕਿੱਥੇ ਘੁੰਮਦੀ ਆ। ਕਹਿੰਦੇ ਜੀ ਟਾਈਮ ਲੱਗਿਆ ਵਾ ਸੱਤ ਤੋਂ ਨੌ। ਕੱਲ੍ਹ ਮੈਂ ਨੌ ਵਜੇ ਪਹਿਲਾਂ ਉੱਥੇ ਐਂਟਰ ਹੋ ਗਈ। ਮੇਰੀ ਮੋਹਰੇ ਜਿਹੜੇ ਸਿਕਿਉਰਿਟੀ ਗਾਰਡ ਬੈਠੇ ਵਿੱਚ ਕਹਿੰਦੇ ਜੀ ਉਹ ਸੋਮਵਾਰ ਨੂੰ ਮਿਲਣਾ, ਤੁਸੀਂ ਜਾਓ। ਫਿਰ ਮੈਂ
ਸਾਨੂੰ ਬਹੁਤ ਭਾਰੀ ਹੈ ਇਹ, ਥੋੜ੍ਹੀ ਨਹੀਂ ਹੈਗੀ ਹੈ। ਸਵੇਰੇ ਹੀ ਪਹਿਲਾਂ ਉੱਠਣਾ, ਸਕੂਲ ਨੂੰ ਨਿਆਣੇ ਤਿਆਰ ਕਰਨੇ, ਉਹਨਾਂ ਦੇ ਬੈਗ ਚੱਕ ਕੇ ਨਿਆਣੇ ਨਿਆਣੇ ਐਡੇ ਐਡੇ ਆ, ਕਿੱਥੇ ਨੂੰ ਚੱਕ ਲੈਣੇ ਆ, ਚੱਕ ਕੇ ਜਾਣਾ ਉਹ। ਫਿਰ ਕਿ ਇਹਦੇ ਨਾਲ ਬੜੀ ਸਮੱਸਿਆ ਕਿਹੜੀ ਹੋ ਸਕਦੀ ਹੈ?
ਤੁਸੀਂ ਦੱਸੋ ਕਿਹੜੀ ਹੋ ਸਕਦੀ? ਕੋਈ ਸੁਣਦਾ ਨਹੀਂ ਹੈਗਾ, ਕੋਈ ਵੀ ਸੁਣਦਾ ਨਹੀਂ। ਇੱਥੇ ਬੜੇ ਤੇ ਬੜੇ ਆਏ, ਕੋਈ ਨਹੀਂ ਸੁਣਦਾ।
ਗੁਲਸ਼ਨ ਕੁਮਾਰ ਮੇਰਾ ਨਾਂ ਜੀ, ਪਿੰਡ ਪਾਲੇ ਵਾਲਾ ਜੀ। ਅਤੇ ਇਹ ਪਾਣੀ ਦੀ ਸਮੱਸਿਆ ਜੀ ਬਹੁਤ ਦੇਰ ਤੋਂ ਸਮੱਸਿਆ ਜੀ। ਜਦੋਂ ਵੀ ਲੀਡਰ ਆਉਂਦੇ, ਜਦੋਂ ਵੀ ਵੋਟਾਂ ਆਉਂਦੀਆਂ, ਸਰਕਾਰਾਂ ਲੀਡਰ ਸਾਡੇ ਕੋਲ ਆਉਂਦੇ ਆ, ਜੋ ਵੀ ਕੈਂਡੀਡੇਟ ਹੁੰਦੇ ਆਉਂਦੇ ਆ, ਪਿੰਡ ਦੀ ਇੱਕੋ ਹੀ ਸਮੱਸਿਆ ਵੀ ਇਹ ਪਾਣੀ ਦੀ ਸਮੱਸਿਆ ਦਾ ਹੱਲ ਹੋ ਜਾਵੇ, ਟੋਭੇ ਦਾ ਹੱਲ ਹੋ ਜਾਵੇ। ਹਰੇਕ ਹਰੇਕ ਕੈਂਡੀਡੇਟ ਸਾਨੂੰ ਆ ਕੇ ਭਰੋਸਾ ਦੇ ਕੇ ਜਾਂਦਾ ਵੀ ਤੁਹਾਡੀ ਸਮੱਸਿਆ ਪਹਿਲ ਦੇ ਆਧਾਰ 'ਤੇ ਹੋਊ ਹੋਊਗੀ। ਵੀਹ ਪੱਚੀ ਸਾਲ ਤੋਂ ਬਾਅਦ ਕੋਈ ਵੀ ਸਮੱਸਿਆ ਹੱਲ ਨਹੀਂ ਹੋਈ। ਨਰਕ ਭਰੀ ਜ਼ਿੰਦਗੀ ਲੋਕ ਜੀ ਰਹੇ ਨੇ। ਮਕਾਨ ਪੰਜਾਹ ਪੰਜਾਹ ਲੱਖ ਰੁਪਇਆ ਮਕਾਨਾਂ 'ਤੇ ਲਾਇਆ ਹੋਇਆ, ਮਕਾਨ ਡਿੱਗਣੇ ਸ਼ੁਰੂ ਹੋ ਗਏ ਨੇ। ਪਾਣੀ ਦੇ ਵਿੱਚ ਮਕਾਨ ਖੜ੍ਹੇ ਨੇ ਇਸ ਵੇਲੇ। ਇੱਕ ਵਾਰੀ ਮਕਾਨ ਸਾਰੀ ਉਮਰ 'ਚ ਬੰਦੇ ਕੋਲ ਬੜੀ ਮੁਸ਼ਕਲ ਨਾਲ ਬਣਦਾ ਜੀ। ਸੋ ਸਰਕਾਰਾਂ ਨੂੰ, ਪਹਿਲੀਆਂ ਸਰਕਾਰਾਂ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ ਅਪੀਲ ਕੀਤੀ ਹੈ। ਐਮ ਐਲ ਏ ਸਾਹਿਬ ਵੀ ਸ਼ੁਰੂ 'ਚੋਂ ਆਏ ਸੀ, ਭਰੋਸਾ ਦੇ ਕੇ ਗਏ ਸੀ ਕਿ ਤੁਹਾਡਾ ਇਹ ਪਾਣੀ ਦਾ ਮਸਲਾ ਪਹਿਲ ਦੇ ਆਧਾਰ 'ਤੇ ਹੱਲ ਹੋਊਗਾ, ਅਤੇ ਇਹ ਸਮੱਸਿਆ ਘਟਣ ਨਾਲੋਂ ਵਧੀ ਹੈ ਜੀ, ਨਾ ਕਿ ਘਟੀ ਹੈ। ਇਹ ਸਮੱਸਿਆ ਦਾ ਹੱਲ ਹੋਵੇ ਪਾਣੀ ਦਾ। ਲੋਕ ਹਰ ਦਮ ਪਾਣੀ ਦੇ ਵਿੱਚ ਖੜ੍ਹੇ ਆ, ਮੀਂਹ ਬਿਨਾਂ ਮੀਂਹ ਪਏ ਤੋਂ ਵੀ ਪਾਣੀ ਦੇ ਵਿੱਚ ਹੈਗੇ ਆ। ਇਹ ਮਕਾਨ ਸਾਰੇ ਹੀ ਥੱਲੋਂ ਖੁਰਨੇ ਸ਼ੁਰੂ ਹੋ ਗਏ, ਹੁਣ ਵੀ ਮਕਾਨ ਪਾਣੀ ਦੇ ਵਿੱਚ ਆ, ਲੋਕਾਂ ਦੇ ਪੈਰ ਗਲ ਗਲ ਗਏ ਆ। ਸਾਡੀ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਸ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਤੁਸੀਂ ਡਿਪਟੀ speaker ਕੋਲ ਨਹੀਂ ਗਏ?
ਪਿੰਡ ਪਿੰਡ ਵਾਲੇ ਲੋਕ ਗਏ ਆ ਜੀ, ਉਹਨਾਂ ਦੇ ਧਿਆਨ 'ਚ ਮਸਲਾ ਲਿਆਂਦਾ ਜੀ ਇਹ ਡਿਪਟੀ speaker ਦੇ ਸਾਹਿਬ ਦੇ ਜੀ।
ਕਿਹਨਾਂ?
ਉਹਨਾਂ ਨੇ ਭਰੋਸਾ ਹੀ ਦਿੱਤਾ ਵੀ ਇਹ ਤੁਹਾਡਾ ਮਸਲਾ ਹੱਲ ਹੋ ਜਾਊਗਾ, ਪਰ ਹੱਲ ਹੋਇਆ ਨਹੀਂ ਜੀ।
ਦੇ ਵੀ
ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਪਾਣੀ ਦੀ ਸਮੱਸਿਆ ਸਾਰੀ, ਪਾਣੀ ਤੋਂ ਹੀ ਦੁਖੀ ਹਾਂ। ਬੰਦਿਆਂ ਤੋਂ ਬਹੁਤ ਸੁਖੀ ਹਾਂ, ਪਾਣੀ ਤੋਂ ਬਹੁਤ ਦੁਖੀ ਹਾਂ।
ਤੇ ਗੰਦਾ ਪਾਣੀ ਘਰਾਂ 'ਚ ਆ ਰਿਹਾ?
ਗੰਦਾ ਪਾਣੀ ਘਰਾਂ 'ਚ ਸਾਡੇ ਅੰਦਰ ਹੀ ਵੜ ਜਾਂਦਾ, ਕਰੀਏ ਕਿਆ? ਦੋ ਨਿਆਣੇ ਚਾਰ ਮੇਰੇ ਪੜ੍ਹਨ ਜਾਂਦੇ, ਇੱਕ ਭਾਰਾ ਆ ਉਹ ਚੱਕ ਵੀ ਨਹੀਂ ਹੁੰਦਾ ਤੇ ਇਹ ਵੀ ਨਹੀਂ ਹੁੰਦਾ, ਉਹਨੂੰ ਕਿੱਦਾਂ ਨੇਵਾਂ?
ਇੱਕ ਉਹਨੇ ਬੈਕ ਭਾਰੇ।
ਉਹਨੇ ਬੈਗ ਭਾਰੇ ਸਵੇਰੇ ਮੈਨੂੰ ਪਤਾ ਜਦੋਂ ਆਇਆ, ਹੁਣ ਮੇਰੀ ਜਾਨ ਸੁੱਕੇ ਕਰਦੀ ਮੈਂ ਉੱਥੋਂ ਲਿਆਉਣਾ ਕਿੱਦਾਂ।
ਇਹ ਬਰਸਾਤ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਹੈ?
ਬਰਸਾਤ ਵਿੱਚ ਵੀ ਹੈ ਇਹ ਜਿਹੜਾ ਟੂਟੀਆਂ ਦਾ ਪਾਣੀ ਚੱਲਦਾ, ਇਹ ਨਾਲੀਆਂ ਉਹਦੇ ਨਾਲ ਵੀ ਭਰੀਆਂ, ਮੈਂ ਸਾਡਾ ਹਰ ਵੇਲੇ ਗਿੱਲਾ ਹੈ।
ਤੇ ਪਾਣੀ ਜਿਹੜਾ ਛੱਪੜ ਦਾ ਪਾਣੀ ਆ ਰਿਹਾ ਅੰਦਰ?
ਇਹ ਛੱਪੜ ਦਾ ਹੀ ਹੈ ਪਾਣੀ, ਇਹ ਛੱਪੜ ਦਾ ਹੀ ਕੁਛ ਕਰ ਦੇਣ, ਪਾਣੀ ਮਾੜਾ ਮੋਟਾ ਲੰਘਾ ਦੇਣ ਸਾਨੂੰ। ਗਲੀਆਂ ਉੱਚੀਆਂ ਨੀਵੀਆਂ ਦਾ ਵੀ ਨਹੀਂ ਹੈ ਪਾਣੀ, ਇਹ ਮੋਘਿਆਂ 'ਚ ਨਿਕਲਦਾ ਤਾਂ ਪਹਿਲਾਂ ਰਖਾ ਲਏ ਮੋਘੇ, ਹੁਣ ਅਗਲੇ ਨਿਕਲ ਨਹੀਂ ਦਿੰਦੇ, ਫਾਇਦਾ ਕੋਈ ਹੈ ਨਹੀਂ।
ਤੇ ਭਾਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਪਾਲੇ ਵਾਲਾ ਦਾ ਵਾਸੀ ਹਾਂ ਜੀ। ਸਾਡੇ ਪਿੰਡ ਦੀ ਮੇਨ ਸਮੱਸਿਆ ਹੈ ਜੀ, ਇੱਥੇ ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਹੈ ਜੀ। ਛੱਪੜ ਦਾ ਪਾਣੀ ਬਰਸਾਤ ਮਾੜੀ ਜੀ ਪੈਣ ਤੋਂ ਬਾਅਦ ਘਰਾਂ ਵਿੱਚ ਵੜ ਜਾਂਦਾ ਜੀ। ਜਿੰਨੇ ਘਰ ਛੱਪੜ ਦੇ ਆਲੇ ਦੁਆਲੇ ਹੈਗੇ, ਘੱਟੋ ਘੱਟ ਸੱਤਰ ਅੱਸੀ ਘਰ ਹੈ ਜੀ, ਸਾਰਿਆਂ ਨੂੰ ਖਤਰਾ ਹੈ ਜੀ। ਤੇ ਇੱਥੇ ਡਿਪਟੀ speaker ਸਾਹਿਬ ਦੇ ਅੱਗੇ ਵੀ ਪੂਰੇ ਪਿੰਡ ਵਾਸੀਆਂ ਨੇ ਅਪੀਲ ਕੀਤੀ ਸੀਗੀ ਵੀ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਇੱਕ ਵਾਰ ਡਿਪਟੀ ਸਾਹਿਬ ਲੈ ਕੇ ਆਏ ਸੀਗੇ, ਪਰ ਉਹਦਾ ਕੰਮ ਪੂਰਾ ਤਰ੍ਹਾਂ ਮੁਕੰਮਲ ਨਹੀਂ ਹੋ ਸਕਿਆ।
ਅਤੇ ਉਹਦੇ ਬਾਅਦ ਫਿਰ ਪੂਰੇ ਪਿੰਡ ਦੀਆਂ ਜਨਾਨੀਆਂ ਨੇ ਫਿਰ ਦੁਬਾਰਾ ਦਰਖਾਸਤ ਦਿੱਤੀ, ਡਿਪਟੀ speaker ਸਾਹਿਬ ਦੇ ਦਫ਼ਤਰ ਵੀ ਜਾ ਕੇ ਆਏ ਜੀ ਅਤੇ ਉਹਨਾਂ ਅੱਗੇ ਬੇਨਤੀ ਕੀਤੀ ਹੈ ਜੀ ਵੀ ਤੁਸੀਂ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਅਤੇ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਤੇ ਮੌਜੂਦਾ ਸਰਕਾਰ ਨੂੰ ਇਹੀ ਬੇਨਤੀ ਹੈ ਜੀ ਵੀ ਸਾਡੀ ਇਸ ਸਮੱਸਿਆ ਦਾ ਹੱਲ ਦਰੁਸਤ ਕੀਤਾ ਜਾਵੇ ਜੀ।